ਹਾਂਜੀ, ਅੱਜ ਆਪਾਂ ਬਣਾਵਾਂਗੇ ਪਾਸਤਾ। ਤੇ ਪਾਸਤਾ ਬਣਾਉਣ ਲਈ ਆਪਾਂ ਦੇਖੋ ਪਾਸਤਾ ਲਿਆ, ਇਹਨੂੰ ਸਭ ਤੋਂ ਪਹਿਲਾਂ ਇੱਕ ਡੋਂਗੇ ਦੇ ਵਿੱਚ ਪਾ ਲੈਣਾ। ਤੇ ਵਿੱਚ ਪਾਉਣ ਲਈ ਆਪਾਂ ਦੇਖੋ ਸਬਜ਼ੀਆਂ ਲਈਆਂ ਨੇ। ਸਬਜ਼ੀਆਂ ਜੋ ਤੁਹਾਡੇ ਘਰ ਵਿੱਚ ਹੈਗੀਆਂ, ਤੁਸੀਂ ਉਹ ਲੈ ਸਕਦੇ ਹੋ। ਆਲੂ ਲਏ, ਬਰੀਕ ਹਰੀ ਮਿਰਚ ਲਈ ਹੈ, ਥੋੜੀ ਜਿਹੀ ਗੋਭੀ ਲੈ ਲਈ ਹੈ, ਟਮਾਟਰ ਤੇ ਪਿਆਜ਼ ਲਿਆ, ਤੇ ਥੋੜਾ ਥੋੜਾ ਆਪਾਂ ਇਹਦੇ ਵਿੱਚ ਲਸਣ ਤੇ ਅਦਰਕ ਪਾਵਾਂਗੇ। ਤੇ ਹੁਣ ਆਪਾਂ ਜਿਹੜਾ ਪਾਸਤਾ ਲਿਆ, ਇਹਨੂੰ ਸਿੰਪਲ ਪਾਣੀ ਦੇ ਵਿੱਚ ਉਬਲਣ ਲਈ ਧਰ ਦੇਣਾਗਾ। ਤੇ ਇੱਧਰ ਆਪਾਂ ਇੱਕ ਕੰਟੇਨਰ ਦੇ ਵਿੱਚ ਪਾਣੀ ਪਾ ਕੇ ਰੱਖ ਦੇਣਾਗਾ। ਪਾਸਤਾ ਆਪਾਂ ਪਹਿਲਾਂ ਨਹੀਂ ਪਾਣੀ ਦੇ ਵਿੱਚ ਐਡ ਕਰਨਾ, ਪਹਿਲਾਂ ਪਾਣੀ ਨੂੰ ਚੰਗੀ ਤਰ੍ਹਾਂ ਉਬਲਣ ਦੇਵਾਂਗੇ, ਫਿਰ ਇਹਦੇ ਵਿੱਚ ਪਾਸਤਾ ਐਡ ਕਰਾਂਗੇ। ਹਾਂਜੀ, ਦੇਖੋ ਪਾਣੀ ਆਪਣਾ ਉਬਲਣ ਲੱਗ ਗਿਆ। ਜਦੋਂ ਹੀ ਪਾਣੀ ਉਬਲਣ ਲੱਗ ਜੂਗਾ, ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਐਡ ਕਰ ਦਾਂਗੇ। ਤੇ ਨਮਕ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਸਤਾ ਐਡ ਕਰਨਾ ਹੈ। ਹੁਣ ਆਪਾਂ ਪਾਸਤਾ ਪਾ ਦਾਂਗੇ ਇਹਦੇ ਵਿੱਚ। ਤੇ ਪਾਸਤਾ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜੇ ਟਾਈਮ ਪਕਾਉਣਾ, ਯਾਨੀ ਕਿ 5 ਤੋਂ 10 ਮਿੰਟ ਦੇ ਕਰੀਬ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਕਾ ਲਾਂਗੇ ਗਰਮ ਪਾਣੀ ਦੇ ਵਿੱਚ, ਤੇ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ। ਇਸ ਤਰ੍ਹਾਂ ਆਪਾਂ ਇਹਨੂੰ ਚਲਾਈ ਜਾਵਾਂਗੇ, ਇਹਦੇ ਨਾਲ ਇਹ ਨੀਚੇ ਨਹੀਂ ਚਿਪਕੂਗਾ। ਤੇ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਵਾਂਗੇ, ਨਹੀਂ ਤਾਂ ਫਿਰ ਇਹ ਬਹੁਤ ਹੀ ਜ਼ਿਆਦਾ ਘੁਲ ਜਾਂਦਾ। ਗੈਸ ਦੀ ਫਲੇਮ ਹੈ ਜਿਹੜੀ, ਉਹ ਆਪਾਂ ਮੀਡੀਅਮ ਕਰਕੇ ਇਹਨੂੰ 5 ਤੋਂ 10 ਮਿੰਟ ਦੇ ਕਰੀਬ ਪਕਾ ਲਾਂਗੇ। ਹਾਂਜੀ, ਇੱਧਰ ਆਪਾਂ ਕੜਾਈ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਦਿੱਤਾ ਸੀ। ਜਿੰਨਾ ਟਾਈਮ ਆਪਣਾ ਪਾਸਤਾ ਪੱਕ ਰਿਹਾ ਹੈਗਾ, ਓਨਾ ਟਾਈਮ ਆਪਾਂ ਜੋ ਆਪਾਂ ਸਬਜ਼ੀਆਂ ਐਡ ਕੀਤੀਆਂ ਇਹਦੇ ਵਿੱਚ, ਉਹ ਭੁੰਨਾਂਗੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਜੀਰਾ ਐਡ ਕਰ ਦਿੱਤਾ। ਤੇ ਹੁਣ ਆਪਾਂ ਜੋ ਅਦਰਕ ਤੇ ਲਸਣ ਦਾ ਪੇਸਟ ਗ੍ਰੇਟ ਕਰਕੇ ਰੱਖਿਆ ਸੀ, ਤੇ ਆਪਾਂ ਲਸਣ ਦਾ ਪੇਸਟ ਪਾ ਦਿੱਤਾ, ਇਹ ਅਦਰਕ ਦਾ, ਤੇ ਆਪਾਂ ਹਰੀ ਮਿਰਚ ਐਡ ਕਰਾਂਗੇ ਬਰੀਕ ਕੱਟੀ ਹੋਈ। ਤੇ ਨਾਲ ਹੀ ਆਪਾਂ ਇਹਦੇ ਐਡ ਕਰਾਂਗੇ, ਤੇ ਨਾਲ ਹੀ ਆਪਾਂ ਇਹਦੇ ਪਿਆਜ਼, ਗੋਭੀ ਤੇ ਆਲੂ, ਆਪਾਂ ਤਿੰਨੇ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਐਡ ਕਰ ਦਿੱਤੀਆਂ ਨੇਗੀਆਂ। ਮਸਾਲਾ ਆਪਣਾ ਜ਼ਿਆਦਾ ਹੀ ਭੁੱਜ ਗਿਆ ਸੀਗਾ, ਇਸ ਲਈ ਮੈਂ ਫਟਾਫਟ ਐਡ ਕਰ ਦਿੱਤੀਆਂ, ਤੁਹਾਨੂੰ ਬਾਅਦ ਵਿੱਚ ਦਿਖਾਈਆਂ ਨੇਗੀਆਂ। ਟਮਾਟਰ ਆਪਾਂ ਹਜੇ ਇਹਦੇ ਵਿੱਚ ਐਡ ਨਹੀਂ ਕੀਤਾ, ਕਿਉਂਕਿ ਬਾਕੀ ਸਬਜ਼ੀਆਂ ਨੂੰ ਪੱਕਣ ਦਿਓ, ਓਨੇ ਟਾਈਮ 'ਚ ਆਪਾਂ ਟਮਾਟਰ ਹਜੇ ਨਹੀਂ ਪਾਵਾਂਗੇ। ਟਮਾਟਰ ਜਲਦੀ ਪੱਕ ਜਾਂਦਾ ਹੈਗਾ, ਤਾਂ ਕਰਕੇ ਟਮਾਟਰ ਬਾਅਦ ਵਿੱਚ ਐਡ ਕਰਾਂਗੇ। ਹੁਣ ਇੱਕ ਚਮਚ ਆਪਾਂ ਚਿੱਟਾ ਨਮਕ ਐਡ ਕਰ ਦਾਂਗੇ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਲੈਣਾ, ਕਿਉਂਕਿ ਨਮਕ ਆਪਾਂ ਪਹਿਲਾਂ ਵੀ ਐਡ ਕੀਤਾ ਹੋਇਆ। ਇੱਥੇ ਸਿਰਫ ਆਪਾਂ ਨਮਕ ਹੀ ਐਡ ਕਰਨਾ ਹੈ। ਨਮਕ ਨਾਲ ਜਿਹੜੀਆਂ ਸਬਜ਼ੀਆਂ ਉਹ ਜਲਦੀ ਪੱਕ ਜਾਣਗੀਆਂ। ਹਾਂਜੀ, ਦੇਖੋ ਸਬਜ਼ੀਆਂ ਆਪਣੀਆਂ ਕਾਫੀ ਪੱਕ ਚੁੱਕੀਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਾਂਗੇ। ਹਾਂਜੀ, ਟਮਾਟਰ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਸਪੈਸ਼ਲ ਪਾਸਤਾ ਮਸਾਲਾ ਐਡ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਹਲਦੀ, ਬਿਲਕੁਲ ਅੱਧੇ ਤੋਂ ਵੀ ਘੱਟ ਲਾਲ ਮਿਰਚ ਤੇ ਅੱਧਾ ਚਮਚ ਗਰਮ ਮਸਾਲਾ। ਇਹ ਤਿੰਨੇ ਬੇਸਿਕ ਮਸਾਲੇ ਜੋ ਆਪਣੇ ਘਰ ਵਿੱਚ ਹੁੰਦੇ, ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇਹਨਾਂ ਨੂੰ ਪਾ ਕੇ ਵੀ ਮਿਕਸ ਕਰ ਲਾਂਗੇ। ਹਾਂਜੀ, ਮਸਾਲਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਸਤਾ ਸੌਸ ਪਾਵਾਂਗੇ। ਇੱਧਰ ਆਪਣਾ ਪਾਸਤਾ ਵੀ ਪੱਕ ਕੇ ਤਿਆਰ ਹੋ ਗਿਆ। ਇਹਨੂੰ ਹੁਣ ਛਾਣ ਕੇ ਆਪਾਂ ਮਸਾਲੇ ਦੇ ਵਿੱਚ ਐਡ ਕਰ ਦਾਂਗੇ। ਪਾਸਤੇ ਨੂੰ ਆਪਾਂ ਇਸ ਤਰ੍ਹਾਂ ਛਾਣ ਲਿਆ ਤੇ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਤੇ ਇਹਨੂੰ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲੈਣਾ ਪਾਸਤੇ ਨੂੰ। ਪਾਸਤਾ ਆਪਣਾ ਬਣ ਕੇ ਤਿਆਰ ਹੈਗਾ ਤੇ ਹੁਣ ਇਹਨੂੰ ਆਪਾਂ 2-3 ਮਿੰਟ ਦੇ ਕਰੀਬ ਹੈ ਜਿਹੜਾ ਢੱਕ ਕੇ ਪਕਾ ਲਾਂਗੇ, ਤਾਂ ਜੋ ਮਸਾਲਾ ਇਹਦੇ ਅੰਦਰ ਤੱਕ ਚਲਾ ਜਾਵੇ।